ਅਸੀਂ ਭਾਜੀ ਪਾਤੜਾਂ ਤੋਂ, ਵਾਰਡ ਨੰਬਰ 5 ਤੋਂ।
ਹਾਂਜੀ।
ਤੇ ਦਿੱਕਤਾਂ ਭਾਜੀ, ਆਪਣੀ ਮਾਤਾ ਜੀ ਨੂੰ ਸ਼ੂਗਰ ਸੀ, ਥਾਇਰਾਇਡ ਸੀ ਤੇ ਹੋਰ ਵੀ ਕਾਫੀ ਪ੍ਰੋਬਲਮਾਂ ਸਰੀਰ ਦੇ ਵਿੱਚ ਰਹਿੰਦੀਆਂ ਸੀ। ਉੱਠਣ ਨੂੰ ਦਿਲ ਨਹੀਂ ਕਰਦਾ ਸੀ ਇਹਨਾਂ ਦਾ। ਤੇ ਹੁਣ ਬਾਕੀ ਜਦੋਂ ਦੀ ਅਸੀਂ ਇਹ ਦਵਾਈ ਸ਼ੁਰੂ ਕਰੀ ਹੈ, ਉਦੋਂ ਦਾ ਕੁਝ ਫਰਕ ਪੈ ਰਿਹਾ ਹੈ। ਹੁਣ ਇਹਨਾਂ ਨੂੰ ਮਹੀਨਾ ਹੋ ਗਿਆ ਦਵਾਈ ਖਾਂਦੇ।
ਮਹੀਨਾ ਹੋ ਗਿਆ ਸਰਵਿਸ ਪੈਕ ਯੂਜ਼ ਕਰਦੇ ਨੂੰ?
ਹਾਂਜੀ, ਸਰਵਿਸ ਪੈਕ ਯੂਜ਼ ਕਰਦੇ।
ਕਿੰਨਾ ਕੁ ਫਰਕ ਪੈ ਗਿਆ ਭਾਜੀ?
ਕਾਫੀ ਫਰਕ ਪੈ ਗਿਆ ਜੀ।
ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਫਰਕ ਪੈ ਗਿਆ ਮੈਨੂੰ ਵੀ ਪਹਿਲਾਂ ਵਾਂਗੂ ਐ ਸਰੀਰ ਡਿੱਗੂ ਡਿੱਗੂ ਜਿਹਾ ਨਹੀਂ ਕਰਦਾ ਹੈਗਾ, ਵਧੀਆ ਐਨਰਜੀ ਆਉਂਦੀ ਸਰੀਰ ਦੇ ਵਿੱਚ।
ਓਕੇ।
ਹਾਂਜੀ, ਵੀ ਵਧੀਆ
ਸ਼ੂਗਰ ਵਾਸਤੇ ਕਿੰਨੇ ਯੂਨਿਟ ਲੈ ਰਹੇ ਸੀ ਤੁਸੀਂ ਡੇਲੀ ਇਨਸੂਲਿਨ ਦੇ?
ਇਨਸੂਲਿਨ ਦੇ ਭਾਜੀ 27 ml, 28 ਮਿਲੀ ml ਵਾਂਗੂ ਲਗਾਉਂਦੇ ਸੀਗੇ ਸਵੇਰੇ ਸ਼ਾਮ।
ਓਕੇ।
ਤੇ ਜਦੋਂ ਤੋਂ ਬਾਅਦ ਇਹ ਸ਼ੁਰੂ ਕਰਿਆ, ਇਹ 10-12 ਦਿਨ ਲੈਣ ਤੋਂ ਬਾਅਦ ਇਨਸੂਲਿਨ ਬੰਦ ਕਰਤਾ ਸੀ।
ਅੱਛਾ ਜੀ।
ਤੇ ਟੈਬਲੇਟ ਲੈਂਦੇ ਨੇ ਹੁਣ ਕੱਲੀ ਇਹ ਬਸ।
ਓਕੇ।
ਹਾਂਜੀ, ਤੇ ਸ਼ੂਗਰ ਵੀ ਹੁਣ ਕੰਟਰੋਲ ਦੇ ਵਿੱਚ ਹੈ।
ਜਿਵੇਂ ਥਕਾਵਟ ਸੀ, ਉੱਠਿਆ ਨਹੀਂ ਜਾਂਦਾ ਸੀ ਪਹਿਲਾਂ, ਹਨਾ?
ਹਾਂਜੀ,
ਹੁਣ ਤਾਂ ਠੀਕ ਹੈ ਜੀ।
ਓਕੇ।
ਹਾਂਜੀ।
ਤੇ ਜਿਵੇਂ ਥਕਾਵਟ ਹੋ ਗਈ ਜਾਂ ਤੁਸੀਂ ਕਹਿੰਦੇ ਵੀ ਹਰੇਕ ਥੋੜੇ ਦਿਨਾਂ ਬਾਅਦ ਡਾਕਟਰ ਕੋਲ ਜਾਣਾ ਪੈਂਦਾ ਸੀ ਤੁਹਾਨੂੰ?
ਹਾਂਜੀ।
ਹਫ਼ਤੇ ਕੁ ਬਾਅਦ।
ਹਫਤਾ ਤਾਂ ਲੰਘਦਾ ਨਹੀਂ ਸੀ ਭਾਜੀ, ਹਫਤੇ ਬਾਅਦ ਜਾਣਾ ਪੈਂਦਾ ਸੀ ਡਾਕਟਰ ਕੋਲੇ।
ਓਕੇ ਓਕੇ
ਤੇ ਹੁਣ ਤੁਸੀਂ ਐ ਲਗਾ ਲਓ ਵੀ HB ਵੀ ਘੱਟ ਸੀ। ਉਹ ਵੀ ਮੈਨੂੰ ਲੱਗਦਾ ਕਵਰ ਹੋ ਗਿਆ। ਹੁਣ ਅਸੀਂ ਚੈੱਕ ਨਹੀਂ ਕਰਾਇਆ ਸੀਗਾ ਕਿਉਂਕਿ ਪਤਾ ਲੱਗ ਜਾਂਦਾ ਇਹਨਾਂ ਨੂੰ।
ਉਹ ਚਿਹਰੇ ਤੋਂ ਹੀ ਪਤਾ ਲੱਗ, ਚਿਹਰੇ ਦਾ ਹੀ ਫਰਕ ਪੈ ਗਿਆ ਹੋਣਾ ਭੈਣ ਜੀ ਤੁਹਾਡਾ।
ਹਾਂਜੀ।
ਉੱਠਣ ਨੂੰ ਦਿਲ ਨਹੀਂ ਕਰਦਾ ਸੀਗਾ, ਐਨਰਜੀ ਨਹੀਂ ਸੀ ਸਰੀਰ 'ਚ, ਵੀਕਨੈਸ ਮਹਿਸੂਸ ਕਰਦੇ ਸੀਗੇ। ਹੁਣ ਪਹਿਲਾਂ ਨਾਲੋਂ ਕਾਫੀ ਫਰਕ ਪੈ ਗਿਆ ਭਾਜੀ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ, ਕੀ ਸੁਨੇਹਾ ਦੇਣਾ ਚਾਹੋਗੇ ਭਾਜੀ?
ਸੁਨੇਹਾ ਤਾਂ ਭਾਜੀ ਇਹ ਹੈ ਸਾਰੇ ਲੋਕਾਂ ਨੂੰ ਵੀ ਆਪਾਂ ਦੂਜੀਆਂ ਦਵਾਈਆਂ ਤੇ, ਅੰਗਰੇਜ਼ੀ ਮੈਡੀਸਨਾਂ ਤੇ ਇੰਨੇ ਇੰਨੇ ਪੈਸੇ ਬਰਬਾਦ ਕਰਦੇ ਆ, ਐਡੇ ਐਡੇ ਡਾਕਟਰਾਂ ਕੋਲੇ ਜਾਂਦੇ ਆ, ਕਿ ਇੱਕ ਜਿਹੜੀ ਇਹ ਦਵਾਈ ਤੁਸੀਂ ਪ੍ਰੋਡਕਟ ਇਹ ਸਰਵਿਸ ਪੈਕ ਦੇ ਰਹੇ ਹੋ, ਇਹ ਤੁਸੀਂ ਐ ਲਗਾ ਲਓ ਵੀ ਇੱਕ ਕੁਦਰਤੀ ਤੋਹਫਾ ਹੈ, ਵੀ ਇਹ ਇੱਕ ਆਯੁਰਵੈਦਿਕ ਚੀਜ਼ ਹੈ, ਇਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਸਰੀਰ ਨੂੰ, ਪਰ ਇਹ ਕੰਮ ਕਰਦਾ ਹੌਲੀ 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 ਹੌਲੀ।
ਸਰਵਿਸ ਪੈਕ ਜੀ।
ਜਦੋਂ ਵਰਕ ਪੂਰਾ ਕਰ ਦਿੰਦਾ ਬੋਡੀ ਨੂੰ, ਫਿਰ ਬੋਡੀ ਆਪਦੇ ਆਪ ਦੱਸਦੀ ਹੈ।
ਓਕੇ।
ਹਾਂਜੀ, ਬਸ ਆਹੀ ਸੁਨੇਹਾ ਮੇਰਾ ਵੀ ਜ਼ਰੂਰ ਯੂਜ਼ ਕਰੋ ਇਹ।
ਬਿਲਕੁਲ ਜੀ।
ਫੇਰ ਹੀ ਪਤਾ ਲੱਗਦਾ।
ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਕਾਫੀ ਪਰਿਵਾਰ ਸ਼ੂਗਰ ਨਾਲ ਜਾਂ ਦਿੱਕਤਾਂ ਨਾਲ ਜੂਝ ਰਹੇ ਹੁੰਦੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਆਹੀ ਸੁਨੇਹਾ ਜੀ ਵੀ ਇਹ ਬਹੁਤ ਵਧੀਆ ਚੀਜ਼ ਹੈ, ਵੀ ਲੈਣਾ ਚਾਹੀਦੀ ਹੈ ਦਵਾਈ।
ਸਭ ਨੂੰ ਲੈਣਾ ਚਾਹੀਦਾ।
ਹਾਂਜੀ, ਸਭ ਨੂੰ ਲੈਣੀ ਚਾਹੀਦੀ ਹੈ ਇਹ।
ਧੰਨਵਾਦ ਭੈਣ ਜੀ।
ਹਾਂਜੀ।